ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਸਾਡੇ ਅੱਜ ਦੇ ਨਵੇਂ ਵਲੋਗ ਤੇ। ਔਰ ਸਭ ਤੋਂ ਪਹਿਲਾਂ ਤੁਹਾਨੂੰ ਧੰਨ ਧੰਨ ਸਾਹਿਬ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸੋ ਅੱਜ ਆਪਾਂ ਇਹ ਵਲੋਗ ਬਣਾਉਣ ਲੱਗੇ ਆ ਸਿਰਫ ਤੇ ਸਿਰਫ ਗੁਰੂ ਕੀ ਵਡਾਲੀ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈ, ਉੱਥੋਂ ਦਾ ਔਰ ਉੱਥੋਂ ਦੀਆਂ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਹੋਰ ਵੀ ਉੱਥੇ ਕਹਿੰਦੇ ਮਤਲਬ ਕਿ ਆਪਣਾ ਮਹਾਰਾਜ ਦਾ ਪ੍ਰਕਾਸ਼ ਉੱਥੇ ਹੋਇਆ ਸੀਗਾ, ਜਨਮ ਸਥਾਨ ਆ। ਔਰ ਉਸ ਤੋਂ ਇਲਾਵਾ ਹੋਰ ਵੀ ਨਾਲ ਸੰਗਤਾਂ ਦੇ ਦਰਸ਼ਨ ਕਰੋ, ਨਾਲੇ ਕਰਦੇ ਆ, ਨਾਲੇ ਆਪਾਂ ਤੁਹਾਨੂੰ ਕੋ ਕਰਵਾਉਂਦੇ ਆ। ਔਰ ਅੱਜ ਤੁਹਾਡਾ ਬਹੁਤਾ ਸਮਾਂ ਨਾ ਲੈਂਦਿਆਂ ਹੋਇਆਂ ਆਪਾਂ ਵਲੋਗ ਨੂੰ ਕਰਦੇ ਆ ਸਟਾਰਟ। ਔਰ ਸਾਡੇ ਆ ਰੀਲਾਂ ਨੂੰ ਤੁਸੀਂ YouTube ਦੇ ਉੱਤੇ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਆਪਾਂ ਦੱਸ ਨਹੀਂ ਸਕਦੇ ਕਿ ਚਲੋ ਆਪਾਂ ਇੱਥੋਂ ਤੱਕ ਪਹੁੰਚ ਸਕਦੇ ਹਾਂ, ਪਰ ਫਿਰ ਵੀ ਤੁਸੀਂ ਇੰਨਾ ਕੁ ਜਿੰਨਾ ਕੁ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ। ਔਰ ਦੂਸਰਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਕਰ ਦਿਓ ਟੈਪ ਔਰ ਮੈਸੇਜ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਸਾਡੇ ਕਿੱਥੋਂ ਕਿੱਥੋਂ ਵੇਖ ਰਹੇ ਆ। ਔਰ ਅੱਜ ਦੇ ਦਰਸ਼ਨ ਜਿੰਨਾ ਜ- ਜਿਹੜਾ ਬੰਦਾ ਕਰੇਗਾ ਔਰ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸੇ ਵਿੱਚ, ਉਹ ਇਸ ਕਰਕੇ ਤਾਂ ਕਿ ਆਪਾਂ ਇਸ ਤੋਂ ਵਧੀਆ ਤੋਂ ਵਧੀਆ ਚੀਜ਼ਾਂ ਤੁਹਾਡੇ ਵਾਸਤੇ ਹੋਰ ਪੇਸ਼ ਕਰ ਸਕੀਏ। ਪੇਸ਼ ਕੀ ਕਰਨਾ ਤੇ ਚਲੋ ਮਹਾਰਾਜ ਦੀ ਦੇਣ ਆ, ਆਪਾਂ ਇਸ ਤੋਂ ਵਧੀਆ ਤੋਂ ਵਧੀਆ ਚੀਜ਼ਾਂ ਤੁਹਾਨੂੰ ਵਿਖਾਵਾਂਗੇ ਔਰ ਸਾਡੀ ਕੋਸ਼ਿਸ਼ ਇਹੋ ਰਹੇਗੀ। ਔਰ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਆਈਕਨ ਨੋਟ ਕਰ ਲਿਓ ਔਰ ਮੈਸੇਜ ਜ਼ਰੂਰ ਕਰੋ। ਧੰਨਵਾਦ। ਲੋ ਜੀ, ਹੁਣ ਸੰਗਤਾਂ ਜਾ ਰਹੀਆਂ ਨੇ ਦਰਸ਼ਨਾਂ ਨੂੰ। ਆਓ ਤੁਹਾਨੂੰ ਵੀ ਦਿਖਾਉਂਦੇ ਆ, ਨਾਲ ਦਰਸ਼ਨ ਕਰਦੇ ਆ, ਨਾਲ ਦਰਸ਼ਨ ਕਰਾਉਂਦੇ ਆ। ਕਿੱਡਾ ਜ਼ੋਰੋ ਸ਼ੋਰੋ ਨਾਲ ਸਾਡੀਆਂ ਸੰਗਤਾਂ ਦਈਆਂ ਨੇ। ਸਾਡੇ ਟਿੱਡੀਆਂ ਟਿੱਡੀਆਂ ਜਿਹੜੀਆਂ, ਖਾਸ ਕਰਕੇ ਟਿੱਡੀਆਂ ਟਿੱਡੇ ਸੰਗਤਾਂ ਨੇ ਨਾ, ਇਹ ਬਹੁਤ ਜ਼ਿਆਦਾ ਰੌਲਾ ਦੀਆਂ ਖੱਪ ਪਾਉਣ ਦੀਆਂ ਵਾ। ਚਲੋ ਆਓ, ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਅੱਗੋਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ, ਕਿਉਂਕਿ ਆਪਾਂ ਬਿਲਕੁਲ ਲਾਗੇ ਆ ਗਏ। ਇੱਕ ਤਾਂ ਗਰਮੀ ਨੇ ਬਹੁਤ ਵੱਟ ਕੱਢੇ ਹੋਏ ਆ। ਗਰਮੀ ਤਾਂ ਬਹੁਤ ਜ਼ਿਆਦਾ ਗਰਮੀ ਹੈ।
ਬਹੁਤ ਜ਼ਿਆਦੀ ਆ।
ਇਹ ਰਸਤਾ ਜਾਂਦਾ, ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਹੇ ਨੇ, ਇਹ ਗੁਰਦੁਆਰਾ ਸਾਹਿਬ ਦਾ ਗੁੰਮਤ ਹੈਗਾ। ਆਹ ਦੇਖੋ ਜੀ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਵੇਟ ਕਰੋ, ਤੁਹਾਨੂੰ ਆਪਾਂ ਅੱਗੇ ਜਾ ਕੇ ਵੀ ਸਾਰਾ ਵਿਖਾਉਂਦੇ ਹਾਂ।
ਗਰਮੀ ਤਾਂ ਬਹੁਤ ਹੋਈ ਪਈ ਹੈ ਤੇ।
ਗਰਮੀ ਤਾਂ ਚਲੋ ਹੈਗੀ ਹੈਗੀ ਆ। ਇੱਧਰ ਵੇਖੋ, ਪਰ ਸੰਗਤਾਂ ਵਾਸਤੇ ਨਹੀਂ ਨਾ ਗਰਮੀ ਹੈਗੀ।
ਆਪਾਂ ਫਿਰ ਵੀ ਤੁਰੇ ਜਾਂਦੇ ਹਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ।
ਚਲੋ ਇਹ ਤਾਂ ਤੁਹਾਡੇ ਇਹ ਤਾਂ ਤੁਹਾਡੇ ਭਾਗ ਹੈਗੇ ਆ ਕਿ ਤੁਸੀਂ ਚਲੋ ਲਾਗੇ ਆਏ ਹੋ, ਲਾਗੇ ਹੈਗੇ ਹੋ, ਦਰਸ਼ਨ ਕਰਨ ਲਈ ਆ ਗਏ ਹੋ। ਆ ਦੇਖੋ ਨਿੱਕੇ ਨਿੱਕੇ ਨਿਆਣੇ ਸਾਡੇ, ਇਹਨਾਂ ਦਾ ਪਤਾ ਨਹੀਂ ਆ, ਪਰ ਇਹ ਤੁਰਦੇ ਤਾਂ ਨਹੀਂ ਹੁੰਦੇ ਵੈਸੇ। ਅੱਜ ਚਾਅ ਹੀ ਸਿਖਰ ਦੁਪਹਿਰੇ ਦੇ ਆ ਆ ਗਏ ਸਰ ਆਪਾਂ ਗੁਰਦੁਆਰੇ, ਗੁਰਦੁਆਰਾ ਸਾਹਿਬ ਦਾ ਇਹ ਦਰਸ਼ਨੀ ਡਿਉਢੀ ਹੈ।
ਮੇਲਾ ਵੇਖਣ ਦਾ।
ਇੱਧਰ ਲੰਗਰ ਲੱਗਾ ਹੋਇਆ ਵਾ ਪਕੌੜਿਆਂ।
ਇੱਥੇ ਪੰਜਵੀਂ ਝੜਪ ਹੋਈ, ਇਹਦੇ ਵਿੱਚ ਫਤਿਹ ਖਾਂ ਮਾਰਿਆ ਗਿਆ ਤੇ ਜਲੰਧਰ ਦੇ ਫੌਜਦਾਰ ਅਬਦੁੱਲਾ ਇੱਕ ਭਰਾ ਅਹਿਮਦ ਖਾਨ, ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੇ ਸਤਿਗੁਰਾਂ ਦੀਆਂ ਫੌਜਾਂ ਦੇ ਹੱਥੋਂ ਮਾਰਿਆ ਗਿਆ। ਇਹ ਸਮਾਂ ਹੈ ਸੋਲਾਂ ਸੌ ਚੌਂਤੀ ਦੇ ਅੱਧ ਦਾ। ਸੋਲਾਂ ਸੌ ਚੌਂਤੀ ਦੇ ਅੱਧ ਦੇ ਦੌਰਾਨ ਮਹਾਰਾਜ ਕੀਰਤਪੁਰ ਵਿਖੇ ਬਿਰਾਜੇ। ਸੋਲਾਂ ਸੌ ਚੌਂਤੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਈਸਵੀ ਤੱਕ ਜੀਵਨ ਦੇ ਅੰਤਲੇ ਦਸ ਸਾਲ ਛੇਵੇਂ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਵਿਖੇ ਬਤੀਤ ਕੀਤੇ। ਸੋਲਾਂ ਸੌ ਸਤਾਈ ਨੂੰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਹੋਇਆ, ਬਾਬਾ ਗੁਰਦਿੱਤਾ ਜੀ ਨੇ ਇਸ ਕਿਤਾਬ ਭਾਈ ਸਰੂਪ ਸਿੰਘ ਕੋਸ਼ਿਸ਼ ਨੇ ਸਤਾਰਾਂ ਸੌ ਨੱਬੇ ਵਿੱਚ ਜ਼ਿਕਰ ਕੀਤਾ ਕਿ ਜਦੋਂ
ਇਹ ਦਰਸ਼ਨੀ ਡਿਉਢੀ ਮੇਨ ਐਂਟਰਸ। ਲਓ ਜੀ, ਹੁਣ ਅੱਗੇ ਜਾ ਕੇ ਤੁਹਾਨੂੰ ਆਪਾਂ ਦਰਬਾਰ ਦੇ ਵੀ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਬਹੁਤ ਸੋਹਣਾ ਸਜਾਇਆ ਹੋਇਆ ਫੁੱਲਾਂ ਨਾਲ, ਬੜੇ ਸੋਹਣੇ ਸੋਹਣੇ ਰੰਗ ਦੇ ਬਿਰੰਗੇ ਫੁੱਲ ਲਗਾਏ ਹੋਏ ਨੇ ਮਹਾਰਾਜ ਦੇ ਪ੍ਰਕਾਸ਼ ਪੁਰਬ 'ਤੇ। ਇੱਧਰ ਵੀ ਸੰਗਤਾਂ ਬੈਠੀਆਂ ਹੋਈਆਂ ਨੇ, ਉੱਧਰ ਪ੍ਰਸ਼ਾਦ ਮਿਲ ਰਿਹਾ ਵਾ, ਫਲਾਂ ਦਾ ਪ੍ਰਸ਼ਾਦ ਮਿਲ ਰਿਹਾ। ਇੱਧਰਲੇ ਬੰਨੇ ਗੁਰਮਤਿ ਸਮਾਗਮ ਹੋ ਰਿਹਾ। ਇਹ ਸਾਹਮਣੇ ਆ ਗਿਆ ਪ੍ਰਕਾਸ਼ ਅੰਦਰ ਜਾਣ ਦਾ ਰਸਤਾ। ਬਹੁਤ ਸੋਹਣਾ ਲੱਗ ਰਿਹਾ, ਦਿਲ ਬਾਗੋ ਬਾਗ ਹੋ ਰਿਹਾ, ਰੂਹ ਨੂੰ ਤਸੱਲੀ ਮਿਲ ਰਹੀ ਆ। ਚਲੋ ਸਾਡੇ ਕਰਮਾਂ 'ਚ ਨਹੀਂ ਸੀਗੀ, ਪਰ ਫਿਰ ਵੀ ਆਪਾਂ ਦਰਸ਼ਨ ਕਰਨ ਵਾਸਤੇ ਆ ਗਏ ਸੀਗੇ। ਸਮਾਂ ਤਾਂ ਬਹੁਤ ਬਣਾਇਆ ਸੀਗਾ, ਕੱਲ੍ਹ ਰਾਤ ਨੂੰ ਵੀ ਸੀਗਾ ਪ੍ਰੋਗਰਾਮ, ਰਾਤ ਸਾਡੇ ਕੋਲ ਆਇਆ ਨਹੀਂ ਗਿਆ। ਚਲੋ ਰਾਤ ਨਹੀਂ ਆਇਆ ਗਿਆ ਤਾਂ ਚਲੋ ਦਿਨੇ ਤਾਂ ਮਹਾਰਾਜ ਨੇ ਹਾਜ਼ਰੀ ਸਾਡੀ ਲਗਵਾਉਣੀ ਸੀਗੀ, ਲਗਵਾ ਲਈ। ਹੁਣ ਅੱਗੋਂ ਕਰੋ ਤੁਸੀਂ ਦਰਸ਼ਨ, ਇਹ ਕਿੱਡਾ ਸੋਹਣਾ ਫੁੱਲਾਂ ਨਾਲ ਸਜਾਇਆ ਹੋਇਆ ਹੈ, ਦੇਖਿਓ ਜੀ। ਇਹ ਮਹਾਰਾਜ ਦੇ ਪ੍ਰਕਾਸ਼ ਅੰਦਰ ਜਾਣ ਨੂੰ ਰਸਤਾ, ਇਹ ਫੁੱਲਾਂ ਨਾਲ ਬਹੁਤ ਸੋਹਣਾ ਸਜਾਇਆ ਹੋਇਆ, ਬਹੁਤ ਹੀ ਮਜ਼ਾ ਆਨੰਦ ਆ ਰਿਹਾ, ਜਿਹਨੂੰ ਕਹਿੰਦੇ ਕਿ ਰੂਹ ਨੂੰ ਚੈਨ ਦੇਣ ਵਾਲੀ ਜਗ੍ਹਾ ਇਸ ਟਾਈਮ ਬਣੀ ਹੋਈ ਹੈ। ਦੇਖੋ ਕਿੱਡਾ ਸੋਹਣਾ ਝੂਮਰ ਬਣਾਇਆ ਹੋਇਆ। ਮਹਾਰਾਜ ਦੀ ਪਾਲਕੀ ਸਾਹਿਬ ਐਡੀ ਸੋਹਣੀ ਲੱਗ ਰਹੀ ਹੈ, ਤੁਹਾਨੂੰ ਕੀ ਦੱਸੀਏ, ਜੋ ਸਾਨੂੰ ਸ਼ਾਇਦ ਤੁਸੀਂ ਨਹੀਂ ਮਹਿਸੂਸ ਕਰ ਸਕਦੇ, ਪਰ ਆਪਾਂ ਤੁਹਾਨੂੰ ਮਹਿਸੂਸ ਕਰ ਕਰਕੇ ਦੱਸ ਰਹੇ ਹਾਂ ਕਿ ਬਹੁਤ ਸੋਹਣਾ ਹੀ ਲੱਗਦਾ ਪਿਆ। ਦੇਖਿਓ ਕਿੱਡੇ ਸੋਹਣੇ ਫੁੱਲ ਲੱਗੇ ਹੋਏ ਨੇ ਮੇਰੇ ਸਤਿਗੁਰ ਦੇ ਚਰਨਾਂ 'ਚ। ਸਾਡੇ ਨਾਲੋਂ ਤਾਂ ਇਹੀ ਚੰਗੇ ਵਧੀਆ ਵਾ ਕਿ ਚਲੋ ਆਪਾਂ ਤਾਂ ਇੱਕ ਤਿਨਕਾ ਇਹਨਾਂ ਦੀ ਧੂੜ ਬਰਾਬਰ ਵੀ ਨਹੀਂ ਹੈਗੇ। ਦੇਖੋ ਕਿੱਡੇ ਸੋਹਣੇ ਫੁੱਲ ਲੱਗ ਰਹੇ, ਕਿੱਡੇ ਰੰਗ ਬਿਰੰਗੇ ਫੁੱਲ ਸੋਹਣੇ ਲੱਗ ਰਹੇ ਆ। ਚਲੋ ਹੁਣ ਆਪਾਂ ਤੁਹਾਨੂੰ ਉਹ ਬਾਉਲੀ ਸਾਹਿਬ ਵੀ ਵਿਖਾਉਂਦੇ ਹਾਂ। ਇੱਧਰੋਂ ਦੀ ਨਾ ਮਹਾਰਾਜ ਇਸ ਸਥਾਨ ਦੇ ਥੱਲੇ ਬਾਉਲੀ ਸਾਹਿਬ ਬਣੀ ਹੋਈ ਹੈ। ਬਾਉਲੀ ਸਾਹਿਬ ਨਹੀਂ, ਛੋਟੀ ਜਿਹੀ ਹੈਗੀ ਹੈ, ਉੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ, ਮਹਾਰਾਜ ਦਾ ਪ੍ਰਕਾਸ਼। ਇਹ ਇਹ ਸਾਰੀਆਂ ਪੁਰਾ ਪੁਰਾਤਨ ਫੋਟੋਆਂ ਹੈਗੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ।
ਇਹ ਸਾਡੀਆਂ ਸੰਗਤਾਂ ਫਿਰ ਬੈਠੀਆਂ ਹੋਈਆਂ ਨੇ, ਇੱਧਰ ਵੀ ਸੰਗਤਾਂ ਬੈਠੀਆਂ ਨੇ। ਦਰਸ਼ਨ ਕਰੋ, ਆਨੰਦ ਲਓ। ਇੱਕ ਵਾਰੀ ਫਿਰ ਤੁਹਾਨੂੰ ਮੈਂ ਮਹਾਰਾਜ ਦੇ ਦਰਸ਼ਨ ਵਿਖਾਉਣਾ ਕਰਾਉਣਾ ਵਾ। ਇਹ ਦੇਖੋ ਜੀ, ਕਿੱਡੇ ਸੋਹਣੇ ਲੱਗ ਰਹੇ ਨੇ ਮੇਰੇ ਮਹਾਰਾਜ। ਇੱਧਰ ਜਲ ਦੀ ਸੇਵਾ ਜੋਰਾਂ ਸ਼ੋਰਾਂ ਨਾਲ ਜਾਰੀ ਹੈ। ਅੱਗੋਂ ਤੁਹਾਨੂੰ ਹੋਰ ਦਿਖਾਉਣਾ, ਬੜੇ ਸੋਹਣੇ ਪੰਡਾਲ ਲੱਗੇ ਹੋਏ ਨੇ, ਵੱਖ ਵੱਖ ਤਰ੍ਹਾਂ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ, ਵੱਖ ਵੱਖ ਤਰ੍ਹਾਂ ਦੇ ਗੁਬਾਰੇ ਜਾਂ ਡੈਕੋਰੇਸ਼ਨ ਕਹਿ ਲਓ, ਬੜੇ ਸੋਹਣੇ ਸੋਹਣੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ। ਚਲੋ ਆਓ ਤੁਹਾਨੂੰ ਹੋਰ ਵੀ ਚੀਜ਼ ਵਿਖਾਉਂਦੇ ਹਾਂ। ਇੱਥੇ ਗੁਰੂ ਕੀ ਵਡਾਲੀ ਦੇ ਵਿੱਚ ਇੱਕ ਖਾਸ ਗੱਲ ਮੈਂ ਵੇਖੀ ਹੈ ਕਿ ਜਿੰਨੇ ਵੀ ਲਾਗੇ ਬੰਨੇ ਦੇ ਘਰ ਆ, ਕਿਸੇ ਕੋਲ ਕੁਛ ਹੈ ਚਾਹੇ ਨਹੀਂ ਹੈ, ਪਰ ਦਿਲ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜੀ ਜਾਗਰੂਕਤਾ ਵਾ, ਜਿਹੜੀ ਹੈ ਮਤਲਬ ਕਿ ਏਕਤਾ ਜਿਹੜੀ ਹੈ, ਮੈਂ ਕਿਤੇ ਨਹੀਂ ਦੇਖੀ। ਹਰ ਇੱਕ ਦੇ ਘਰ ਦੇ ਵਿੱਚ ਕੁਛ ਨਾ ਕੁਛ ਆਪਣੇ ਆਪਣੇ ਦਸਵੰਧ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਕੁਛ ਨਾ ਕੁਛ ਆਪਣੇ ਸੇਵਾ ਨਿਭਾ ਰਹੇ ਨੇ। ਇਹ ਦੇਖੋ, ਇਹ ਵੀਰ ਜੀ ਹੁਣਾਂ ਨੇ ਘਰ ਆਪਣਾ ਕਿੱਡਾ ਸੋਹਣਾ ਮੇਨ ਗੇਟ ਸਜਾਇਆ ਹੋਇਆ। ਫਿਰ ਉੱਤੋਂ ਉਹਨਾਂ ਨੇ ਛ ਮਿੱਠੇ ਪਾਣੀ ਦੀ ਛਬੀਲ ਲਗਾਈ ਹੋਈ ਆ। ਇਹ ਦਿਖਾਓ ਤੁਹਾਨੂੰ ਮੈਂ ਦਰਸ਼ਨ ਕਰਾਉਣਾ। ਇਹ ਦੇਖੋ, ਇਹ ਇਹ ਲਓ ਜੀ, ਇਹ ਅੱਛਾ ਜੀ, ਇਹ ਫਰੂਟ ਪੰਚ ਹੈਗਾ ਜੀ। ਮਤਲਬ ਕਿ ਉਹ ਉਹ ਚੀਜ਼ਾਂ ਨੇ ਕਿ ਜਿਹੜੀਆਂ ਕਿ ਸ਼ਾਇਦ ਆਪਾਂ ਕਿਤੇ ਵਿਆਹ ਸ਼ਾਦੀਆਂ 'ਤੇ ਵੀ ਨਹੀਂ ਜਾ ਕੇ ਵੇਖ ਸਕਦੇ, ਵੇਖ ਕੀ ਸਕਦੇ ਹਾਂ, ਮਤਲਬ ਕਿ ਬਹੁਤ ਘੱਟ ਹੁੰਦੀਆਂ ਨੇ। ਪਰ ਇੱਥੇ ਮਹਾਰਾਜ ਦੀ, ਸਤਿਗੁਰ ਦੀ ਇੰਨੀ ਕਿਰਪਾ ਹੈਗੀ ਆ, ਦੇਖੋ ਲੋਕਾਂ ਨੇ ਆਪ ਆਪਣੇ ਘਰਾਂ 'ਚ ਜਿੰਨੀ ਜਿੰਨੀ ਜਗ੍ਹਾ ਹੈਗੀ ਉਨੀ ਉਨੀ ਜਗ੍ਹਾ ਦੇ ਵਿੱਚ ਸੇਵਾ ਨਿਭਾ ਰਹੇ ਨੇ। ਇੱਧਰ ਹੁਣ ਸਾਡੀਆਂ ਆਪਣੀਆਂ ਸੰਗਤਾਂ ਜਲ ਛਕਦੀਆਂ ਪਈਆਂ ਨੇ, ਦੇਖੋ। ਗਰਮੀ ਨੇ ਤਾਂ ਹਾਲਾਤ ਮਾੜੇ ਕੀਤੇ, ਪਰ ਦਰਸ਼ਨ ਕਰਨ ਤੋਂ ਬਾਅਦ ਨਾ ਥੋੜ੍ਹਾ ਜਿਹਾ ਚਲੋ ਠੀਕ ਹੈ, ਗਰਮੀ ਆਪਣੀ ਥਾਂ 'ਤੇ ਹੈ, ਪਰ ਇਹ ਚੀਜ਼ ਆਪਣੀ ਥਾਂ 'ਤੇ ਹੈ। ਜੇ ਗਰਮੀ ਵੱਲ ਵੇਖੀਏ ਤਾਂ ਆਪਾਂ ਦਰਸ਼ਨ ਨਹੀਂ ਕਰ ਕਰ ਸਕਦੇ, ਅਤੇ ਜੇ ਮਨ 'ਚ ਤ੍ਰਿਸ਼ਨਾ ਹੋਵੇ ਤਾਂ ਫਿਰ ਤਾਂ ਗਰਮੀ ਕੁਛ ਵੀ ਨਹੀਂ ਹੈ। ਇਹ ਮੈਡਮ ਜੀ ਚੱਲੇ ਨੇ ਹੁਣ ਕੜ੍ਹੀ ਚੌਲ ਦਾ ਲੰਗਰ ਲੈਣ। ਇਹਨਾਂ ਨੇ ਸਾਰੇ ਰਾਤ ਦੇ ਰਸਤੇ ਦੇ ਵਿੱਚ ਕੁਛ ਨਹੀਂ ਖਾਧਾ ਨਾ ਪੀਤਾ, ਬਸ ਇਹਨਾਂ ਨੂੰ ਕੜ੍ਹੀ ਚੌਲ ਦਾ ਲੰਗਰ ਚਾਹੀਦਾ ਸੀ, ਇਹਨਾਂ ਨੂੰ ਮਿਲ ਗਿਆ। ਲਓ ਜੀ, ਇਹ ਚੱਲੇ ਨੇ ਹੁਣ ਕੜ੍ਹੀ ਚੌਲ ਦਾ ਲੰਗਰ ਖਾਣ। ਚਲੋ ਇਹ ਵੀ ਜ਼ਰੂਰੀ ਹੈ। ਇਹ ਸਾਡੇ ਭਾਬੀ ਜੀ, ਚਲੋ ਜੀ, ਇਹ ਮੈਡਮ ਆ ਗਏ ਸਾਡੇ ਕੜੀ ਚੌਲ ਲੈ ਕੇ। ਚਲੋ ਅੱਗੇ ਚਾਲੇ ਪਾਉਂਦੇ ਹਾਂ। ਇਹ ਦੇਖੋ ਜੀ, ਇਹ ਸਾਡੇ ਬਾਬਾ ਜੀ ਨੇ, ਇਹਨਾਂ ਨੇ ਇੱਥੇ ਅੰਮ੍ਰਿਤਸਰੀ ਨਿਊਟਰੀ ਅਤੇ ਕੁਲਚਾ ਉਹਦੀ ਸੇਵਾ ਨਿਭਾ ਰਹੇ ਨੇ। ਚਲੋ ਇਹ ਵੀ ਜ਼ਰੂਰੀ ਹੈ। ਇਹ ਕੁਲਚੇ ਤੁਸੀਂ ਆਲੂ ਵਾਲੇ ਨਾ ਸਮਝੋ, ਇਹ ਭੱਠੀ ਵਾਲੇ ਕੁਲਚੇ ਹੁੰਦੇ ਨੇ। ਇਹ ਨਿਊਟਰੀ ਦੇ ਨਾਲ ਜਾਂ ਕਿਸੇ ਹੋਰ ਚੀਜ਼ ਨਾਲ, ਵੈਸੇ ਤਾਂ ਜ਼ਿਆਦਾਤਰ ਨਿਊਟਰੀ ਨਾਲ ਹੀ ਸਵਾਦ ਲੱਗਦੇ ਨੇ। ਇਹ ਭੱਠੀ ਵਾਲੇ ਕੁਲਚੇ ਆ, ਆਲੂ ਵਾਲੇ ਨਾ ਸਮਝਿਓ। ਇਹ ਤੁਹਾਡੇ ਬਾਅਦ 'ਚੋਂ ਕਹੋਗੇ ਕਿ ਤੁਸੀਂ ਇਹ ਕਿਹੜੇ ਕੁਲਚੇ ਸਾਨੂੰ। ਇਹ ਭੱਠੀ ਵਾਲੇ ਕੁਲਚੇ ਆ, ਇਹ ਅੰਮ੍ਰਿਤਸਰ 'ਚ ਹੀ ਬਣਦੇ ਨੇ, ਹੋਰ ਕਿਤੇ ਵੀ ਨਹੀਂ। ਇਹ ਪੂਰੇ ਮਤਲਬ ਕਿ ਮੇਰੇ ਖਿਆਲ ਮੈਂ ਤਾਂ ਕਿਤੇ ਦੇਖੇ ਨਹੀਂ, ਜਲੰਧਰ, ਲੁਧਿਆਣਾ ਜਾਂ ਹੋਰ ਕਿਸੇ ਪਾਸੇ ਮੈਂ ਤਾਂ ਕਿਤੇ ਦੇਖੇ ਨਹੀਂ, ਪਰ ਇਹ ਬਣਦੇ ਜ਼ਰੂਰ ਅੰਮ੍ਰਿਤਸਰ ਦੇ ਵਿੱਚ ਹੀ ਆ। ਫਿਰ ਕਿੱਦਾਂ ਦਾ ਲੱਗਾ ਅੱਜ ਦਾ ਵਲੋਗ ਦੱਸਿਓ ਸਾਨੂੰ, ਔਰ ਅੱਗੇ ਤੋਂ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਚੀਜ਼ ਵਿਖਾਵਾਂਗੇ। ਧੰਨਵਾਦ।
ਆਹ ਉਹੀ ਗੱਲ ਕੀਤੀ ਨਾ, ਦਿਮਾਗ ਖਰਾਬ ਹੋਇਆ ਤੇਰਾ।
ਚਾਲੂ ਕਰਤੀ ਕਰਤੀ
ਹੂੰ।
ਆਵੇ ਤੇਰੇ ਸਾਰੇ ਵੜ ਗਏ ਪਜਾਮੇ ਤੇ।
ਰਮਨ ਦੂਜੇ ਨਾਲ
ਮੰਮੀ, ਇਹ ਡਰੀ ਜਾਂਦੀ ਜੇ।
ਬਸ ਤੇ ਨਹੀਂ ਹੈ।
ਮੈਂ ਚਾਲੂ ਕੀਤੀ ਹੋਈ ਆ। ਇੱਕ ਇੱਕ ਹੀ ਕਰਿਓ।
ਕਰਤੀ ਹੈ।
ਆਹ ਕੀ ਕਰਦਾ ਤੇਰੇ ਕੋਲ ਆ ਗਿਆ ਤੇਰਾ।
ਹੋ ਗਿਆ।
ਹੂੰ।
ਪਾਪਾ, ਬਸ ਥੱਲੇ ਡਿੱਗਣ ਵਾਲੀ ਜੇ।
ਬਰਫੀ ਬਰਫੀ ਦੇ ਪਰ।
ਬਸ। ਬਾਏ ਬਾਏ।
ਬਾਏ, ਆਪਣਾ ਘਰ ਬਾਕੇ ਆਏ।
ਹਾਦੇ ਵਾਲਾ, ਹਾਦੇ ਵਾਲਾ।
ਜਿੱਧਰ ਹਵਾ ਦਾ ਜ਼ੋਰ ਪੈਂਦਾ ਉੱਧਰ ਜਾਂਦਾ।
ਉਹ ਦੇਖੋ, ਸਾਡਾ ਪੈਰਾਸ਼ੂਟ ਜਾਣ ਡਿਆ ਵਾ।
ਚੱਲ ਬਸ। ਇੱਕ ਹੋਰ।
ਹੂੰ।
ਲੈ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਉਧਰੋਂ ਦੀ ਲੱਗਾ ਹੀ ਜੋਤ ਗਏ। Bye bye bye.
ਇੱਧਰ ਕਹਿ ਰਿਹਾ ਕਰ ਬਾਈ।
ਬਾਏ।
ਕਿੱਥੇ ਵੀ ਘੁੰਮੀ ਜਾਂਦੇ।
ਬਾਏ। ਫਿਰ ਅੱਧੇ ਜਾ ਕੇ ਡਿੱਗਣੇ ਜੀ। ਭੈਣ ਭਰਾ, ਭੈਣ ਭਰਾ ਦਾਗਾ ਲੱਗਾ ਹੈ। ਉਹ ਕੀ ਹੋ ਜਾਣਾ ਉਹਦਾ ਥੱਲੇ ਵੇਖਿਆ। ਉਹ ਇਹ ਥੱਲੇ ਓਏ ਲੱਗਣ ਵਾਲਾ ਹੀ ਹੋ। ਭੈਣ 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 ਨਾ ਥੱਲੇ ਡਿੱਗਣ ਵਾਲਾ।
ਹਵਾ ਪੈਂਦੀ ਹੋਈ ਤਾਂ ਚੜ।
ਪਾਪਾ, ਡੱਬੀ ਪਾਣਾ ਉਹ ਦੁਕਾਨ
ਮੈਂ ਕਰਾਂ ਦੇ ਗੁੱਸੇ ਤੇ
ਨਹੀਂ।
ਤੇਰੀ ਮਾਸੀ ਦਾ ਵੀ ਘੱਟ।